ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਅਮਰੀਕ ਸਿੰਘ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਉਹ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਕਣਕ ਦੀ ਬਿਜਾਈ ਸਮੇਂ ਡਾਇਆ ਖਾਦ ਦੇ ਵਿਕਲਪ ਵਜੋਂ, ਬਦਲ ਵਜੋਂ ਕਿਹੜੀ ਖਾਦ ਵਰਤੀਏ। ਕਿਸਾਨ ਸਾਥੀਓ, ਜਿਵੇਂ ਕਿ ਇਸ ਵੇਲੇ ਕਣਕ ਦੀ ਬਿਜਾਈ ਦਾ ਕੰਮ ਜਿਹੜਾ ਵਾ ਸ਼ੁਰੂ ਹੋਏ ਨਾ, ਸੋ ਕਿਸਾਨ ਸਾਥੀਓ, ਬਹੁਤ ਸਾਰੇ ਕਿਸਾਨਾਂ ਵੱਲੋਂ ਵੱਲੋਂ ਸਵਾਲ ਆ ਰਹੇ ਨੇ, ਟੈਲੀਫੋਨ ਆ ਰਹੇ ਨੇ ਕਿ ਬਾਜ਼ਾਰ ਦੇ ਵਿੱਚ ਡਾਇਆ ਖਾਦ ਦੀ ਜਿਹੜੀ ਉਪਲਬਧਤਾ ਜਿਹੜੀ ਘੱਟ ਆ, ਉਸ ਦੇ ਬਦਲ ਵਜੋਂ ਕਿਹੜੀ ਕਿਹੜੀ ਖਾਦ ਵਰਤੀਏ ਤਾਂ ਜੋ ਅਸੀਂ ਕਣਕ ਦੀ ਬਿਜਾਈ ਸਮੇਂ ਉਹ ਖਾਦ ਦੀ ਵਰਤੋਂ ਕਰ ਸਕੀਏ। ਕਿਸਾਨ ਸਾਥੀ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਤੋਂ ਕਣਕ ਦੀ ਬਿਜਾਈ ਦਾ ਜਿਹੜਾ ਕੰਮ ਜਿਹੜਾ ਵਾ ਉਹ ਸ਼ੁਰੂ ਹੋ ਗਿਆ, ਪਰ ਜੇਕਰ ਦੇਖੀਏ ਤਾਂ ਤਾਪਮਾਨ ਜਿਹੜਾ ਵਾ ਇਸ ਵੇਲੇ ਅਜੇ ਜਿਹੜਾ ਵਾ ਤੀਹ ਇਕੱਤੀ ਦੇ ਟੈਂਪਰੇਚਰ ਦੇ ਨਾਲ ਜਾ ਰਿਹਾ, ਗਰਮੀ ਜ਼ਿਆਦਾ ਵਾ। ਮੇਰੀ ਤਾਂ ਸਲਾਹ ਇਹੀ ਹੈ ਕਿ ਅਜੇ ਆਪਾਂ ਪਹਿਲੀ ਤੋਂ ਬਾਅਦ ਸ਼ੁਰੂ ਕਰੀਏ ਤਾਂ ਫਿਰ ਜ਼ਿਆਦਾ ਵਧੀਆ ਰਹੂਗਾ, ਕਿਉਂਕਿ ਜਦੋਂ ਆਪਾਂ ਅਗੇਤੀ ਬਿਜਾਈ ਕਰਾਂਗੇ, ਗਰਮੀ ਦੇ ਵਿੱਚ ਕਰਾਂਗੇ, ਤਾਂ ਫਿਰ ਸਾਨੂੰ ਜਿਹੜੀਆਂ ਨੇ ਉਹ ਉੱਗਣ ਸ਼ਕ ਉੱਗਣ ਦੇ ਵਿੱਚ ਵੀ ਥੋੜ੍ਹੀ ਪ੍ਰੋਬਲਮ ਆ ਸਕਦੀ ਹੈ, ਬੀਜ ਦੇ ਬੀਜ ਦੀ ਉੱਗਣ ਸ਼ਕਤੀ ਵੀ ਘੱਟ ਸਕਦੀ ਹੈ, ਗੁਲਾਬੀ ਸੁੰਡੀ ਦਾ ਹਮਲਾ ਵੀ ਹੋ ਸਕਦਾ ਵਾ ਅਤੇ ਜੜ੍ਹਾਂ ਦਾ ਵਾਧਾ ਵੀ ਜਿਹੜਾ ਘੱਟ ਹੋ ਸਕਦਾ ਅਤੇ ਮੁੜ ਕੇ ਅਖੀਰ 'ਤੇ ਜਾ ਕੇ ਜਿਹੜਾ ਵਾ ਉਹ ਝਾੜ 'ਤੇ ਜਿਹੜਾ ਵਾ ਫਰਕ ਪਊਗਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਅਸੀਂ ਪਹਿਲੀ ਤੋਂ ਬਾਅਦ ਕਣਕ ਦੀ ਬਿਜਾਈ ਸ਼ੁਰੂ ਕਰੀਏ, ਕੋਈ ਕਾਹਲੀ ਨਾ ਕਰੀਏ, ਕਿਉਂਕਿ ਇਸ ਵੀ ਜਿਹੜੀ ਕਣਕ ਦੀ ਜਿਹੜੀ ਝੋਨੇ ਦੀ ਜਿਹੜੀ ਕਟਾਈ ਜਿਹੜੀ ਹੈ ਬੜੇ ਟਾਈਮ ਸਿਰ ਹੋ ਗਈ ਆ। ਸਾਡੇ ਕੋਲ ਵਿੰਡੋ ਪੀਰੀਅਡ ਜਿਹੜਾ ਵਾ ਉਹ ਹੈਗਾ ਵਾ, ਕਣਕ ਦੀ ਕ ਝੋਨੇ ਦੀ ਕਟਾਈ ਅਤੇ ਕਣਕ ਦੀ ਬਿਜਾਈ ਦੇ ਵਿੱਚ ਅਜੇ ਟਾਈਮ ਹੈਗਾ ਸਾਡੇ ਕੋਲ, ਕਿਉਂਕਿ ਜਿਹੜੀ Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹ ਸਿਫਾਰਸ਼ ਕੀਤੀ ਜਾਂਦੀ ਹੈ ਕਿ ਪੱਚੀ ਅਕਤੂਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਜਿਹੜੀ ਆਪਾਂ ਬਿਜਾਈ ਕਰ ਸਕਦੇ ਹਾਂ ਆਰਾਮ ਨਾਲ, ਇਹਨੂੰ ਆਪਾਂ ਲੇਟ ਨਹੀਂ ਗਿਣਦੇ ਹੈਗੇ। ਤਾਂ ਫਿਰ ਵੀ ਜੇਕਰ ਕੁਛ ਜੇਕਰ ਜ਼ਿਮੀਂਦਾਰਾਂ ਨੇ, ਕੁਛ ਕਿਸਾਨਾਂ ਵੱਲੋਂ ਜਿਹੜੀ ਆ ਉਹ ਬਿਜਾਈ ਸ਼ੁਰੂ ਕਰਨੀ, ਕਈ ਥਾਵਾਂ 'ਤੇ ਮਿੱਟੀ ਦੇ ਹਿਸਾਬ ਨਾਲ ਜਿਹੜੀ ਆ ਉਹ ਕਿਸਮ ਦੇ ਹਿਸਾਬ ਨਾਲ ਜਿਹੜਾ ਉਹ ਚੱਲਦੇ ਹਾਂ ਆਪਾਂ ਵੀ ਮਿੱਟੀ ਭਾਰੀ ਆ ਕਿ ਹੌਲੀ ਆ, ਉਹ 'ਚ ਵੱਤਰ ਕਿੰਨਾ ਕੁ ਆ। ਪਰ ਇਹਦੇ ਵਿੱਚ ਵੱਤਰ ਜ਼ਰੂਰ ਦੇਖਿਓ ਵੀ ਵੱਤਰ ਜਿਹੜਾ ਉਹ ਪੂਰਾ ਹੋਵੇ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਵੱਲੋਂ, ਕਿਉਂਕਿ ਹੈਗੀ ਬਾਰਿਸ਼ ਜਿਹੜੀ ਆ ਉਹ ਨਾ ਪੈਣ ਕਰਕੇ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ, ਅਤੇ ਵੱਤਰ ਜਿਹੜਾ ਉਹਦੇ ਵਿੱਚ ਹਿਸਾਬ ਨਾਲ ਹੀ ਆ। ਜੇ ਉਹ 'ਚ ਵੱਤਰ ਘੱਟ ਆ ਤਾਂ ਫਿਰ ਉਹਦੇ 'ਚ ਜ਼ਰੂਰ ਪਾਣੀ ਲਾਓ, ਕਿਉਂਕਿ ਦਸ ਹਫ਼ਤੇ ਬਾਅਦ ਜਿਹੜਾ ਵੱਤਰ ਆ ਜਾਂਦਾ ਆਰਾਮ ਨਾਲ। ਉਹ 'ਚ ਪਾਣੀ ਲਾ ਕੇ ਪਾਣੀ ਵੱਤਰ ਆਏਗਾ ਤਾਂ ਫਿਰ ਉਹਦੀ ਬਿਜਾਈ ਕਰੋ। ਫਿਰ ਆਪਾਂ ਕੀ ਕਰਦੇ ਹਾਂ ਕਿ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰਦੇ ਹਾਂ, ਅਤੇ ਸੁਪਰ ਸੀਡਰ ਨਾਲ ਤੁਹਾਨੂੰ ਪਤਾ ਹੀ ਹੈ ਕਿ ਖੁੱਲ੍ਹੀ ਜ਼ਮੀਨ ਰਹਿੰਦੀ ਹੈ, ਤਾਂ ਉਹਦੇ ਵਿੱਚ ਸੁਹਾਗਾ ਨਹੀਂ ਮੁੜ ਕੇ ਵੱਜਦਾ ਹੈਗਾ, ਮਾਰਦੇ ਆਪਾਂ। ਸੋ ਉਹਦੇ ਵਿੱਚ ਵੱਤਰ ਜਿਹੜਾ ਪੂਰਾ ਹੋਣਾ ਚਾਹੀਦਾ।
ਦੂਜੀ ਗੱਲ ਆਈ ਹੈ ਕਿ ਵੀ ਖਾਦਾਂ ਦੀ ਵਰਤੋਂ ਕਿਵੇਂ ਕਰੀਏ। ਸੋ ਇਹਦੇ ਵਿੱਚ ਸਭ ਤੋਂ ਵੱਡਾ ਸਵਾਲ ਹੁੰਦਾ ਕਿ ਜੇਕਰ ਡਾਇਆ ਦੀ ਜਿਹੜੀ ਖਾਦ ਆ, ਉਹਦਾ ਆਪਾਂ ਬਦਲ ਕਿਹੜਾ ਵਰਤੀਏ ਤਾਂ ਜੋ ਅਸੀਂ ਬਿਜਾਈ ਸਮੇਂ ਵਰਤ ਸਕੀਏ। ਕਿਸਾਨ ਵੀਰੋ, ਡਾਇਆ ਖਾਦ ਜਿਹੜੀ ਆਮ ਕਰਕੇ ਕਿਸਾਨ ਦੇ ਮੂੰਹ ਤੇ ਚੜ੍ਹੀ ਆ ਵੀ ਆਪਾਂ ਡਾਇਆ ਖਾਦ ਵਰਤਣੀ ਆ। ਭਾਰਤ ਸਰਕਾਰ ਵੱਲੋਂ ਡਾਇਆ ਖਾਦ ਦਾ ਜਿਹੜਾ ਵਾ ਬਦਲ ਸਾਨੂੰ ਦਿੱਤਾ ਗਿਆ ਬੜਾ ਬਹੁਤ ਵਧੀਆ। ਉਹਦੇ ਵਿੱਚ ਟ੍ਰਿਪਲ ਸੁਪਰ ਫਾਸਫੇਟ ਆ, ਸਿੰਗਲ ਸੁਪਰ ਫਾਸਫੇਟ ਆ, ਇਸੇ ਤਰ੍ਹਾਂ ਕਿਸਾਨ ਖਾਦ ਆ ਬਾਰਾਂ ਬੱਤੀ ਸੋਲਾਂ ਵਾ, ਵੀਹ ਵੀਹ ਜ਼ੀਰੋ ਤੇਈ ਆ, ਵੀਹ ਵੀਹ ਜ਼ੀਰੋ ਤੇਰਾਂ ਵਾ। ਇਹ ਸਾਰੀਆਂ ਖਾਦਾਂ ਜਿਹੜੀਆਂ ਨੇ ਆਪਾਂ ਉਹ ਵਰਤ ਸਕਦੇ ਹਾਂ ਇਸ ਵੇਲੇ। ਹੁਣ ਸਵਾਲ ਹੁੰਦਾ ਵੀ ਆਪਾਂ ਕਿੰਨੀ ਖਾਦ ਵਰਤੀਏ ਤੇ ਕਦੋਂ ਵਰਤੀਏ ਤਾਂ ਜੋ ਸਾਡੀ ਡਾਇਆ ਦੀ ਖਾਦ ਜਿਹੜੀ ਕਮੀ ਜਿਹੜੀ ਪੂਰੀ ਹੋ ਜਾਵੇ। ਡਾਇਆ ਖਾਦ ਤੋਂ ਸਾਨੂੰ ਛਿਆਲੀ ਪਰਸੈਂਟ ਫਾਸਫੋਰਸ ਮਿਲਦੀ ਹੈ ਤੇ ਅਠਾਰਾਂ ਪਰਸੈਂਟ ਨਾਈਟ੍ਰੋਜਨ ਮਿਲਦੀ ਹੈ, ਜਿਹੜੀ ਕਿ ਸਬਸਿਡਾਈਜ਼ਡ ਰੇਟ 'ਤੇ ਮਿਲਦੀ ਹੈ। ਜੇ ਆਪਾਂ ਭਾਰਤ ਸਰਕਾਰ ਦੇ ਜਿਹੜਾ ਜਿਹੜਾ ਫੁੱਲ ਰੇਟ ਆ ਉਹਦੀ ਗੱਲ ਕਰੀਏ ਤਾਂ ਸਤਾਈ ਸੌ ਉਨਤਾਲੀ ਰੁਪਈਏ ਪਚਾਨਵੇਂ ਪੈਸੇ ਦਾ ਕੀਮਤ ਆ, ਜਿਹਦੇ ਵਿੱਚ ਤੇਰਾਂ ਸੌ ਉਨਾਨਵੇਂ ਰੁਪਈਏ ਪਚਾਨਵੇਂ ਪੈਸੇ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾਂਦੀ ਹੈ ਤੇ ਬਾਜ਼ਾਰ ਦੇ ਵਿੱਚ ਸਾਨੂੰ ਤੇਰਾਂ ਸੌ ਪੰਜਾਹ ਦੀ ਮਿਲਦੀ ਹੈ। ਤੁਸੀਂ ਇਹ ਹਿਸਾਬ ਲਓ ਕਿੰਨੀ ਸਬਸਿਡੀ ਮਿਲਦੀ ਪਈ ਹੈ। ਸੋ ਇਹਦਾ ਬਦਲ ਵਾਸਤੇ ਸਾਡੇ ਕੋਲ ਟ੍ਰਿਪਲ ਸੁਪਰ ਫਾਸਫੇਟ ਜਿਹੜੀ ਆ ਬਹੁਤ ਵਧੀਆ ਮਾਰਕੀਟ ਵਿੱਚ ਉਪਲਬਧ ਆ, ਹਰੇਕ ਦੁਕਾਨ 'ਤੇ ਸਬਸਿਡੀ ਜਿਹੜੀ ਤੁਹਾਡੀ ਸੁਸਾਇਟੀ ਵਿੱਚ ਵੀ ਉਪਲਬਧ ਆ, ਜਿਹੜੀ ਕਿ ਉਹ ਵੀ ਸਬਸਿਡਾਈਜ਼ਡ ਆ, ਉਹ ਵੀ ਸਬਸਿਡੀ ਦਿੱਤੀ ਜਾ ਰਹੀ ਆ। ਉਹਦਾ ਜਿਹੜਾ ਮੁੱਲ ਜਿਹੜਾ ਵਾ, ਜੇ ਦੇਖੀਏ ਪੂਰਾ ਮੁੱਲ ਜਿਹੜਾ ਵਾ ਉਹ ਤੇਈ ਸੌ ਦੋ ਰੁਪਏ ਆ ਤੇ ਦਸ ਇੱਕ ਹਜ਼ਾਰ ਦੋ ਰੁਪਈਏ ਅੱਸੀ ਪੈਸੇ ਉਹਦਾ ਜਿਹੜਾ ਵਾ ਉਹ ਸਬਸਿਡੀ ਉਹਦੇ 'ਤੇ, ਤੇ ਸਾਨੂੰ ਕਿੰਨੇ ਦੀ ਮਿਲਦੀ ਹੈ? ਤੇਰਾਂ ਸੌ ਰੁਪਏ ਦੀ। ਸੋ ਇਹਦੇ ਬਦਲ ਵਾਸਤੇ ਸਾਨੂੰ ਜਿਹੜਾ ਵਾ ਉਹ ਬਿਜਾਈ ਸਮੇਂ ਟ੍ਰਿਪਲ ਸੁਪਰ ਫਾਸਫੇਟ ਵੀ ਵਰਤ ਸਕਦੇ ਹਾਂ। ਤੇ ਟ੍ਰਿਪਲ ਸੁਪਰ ਫਾਸਫੇਟ ਜਿਹੜੀ ਆ ਉਹਦੇ ਨਾਲ ਜਿਹੜਾ ਵਾ ਜਦੋਂ ਬਿਜਾਈ ਕਰਨੀ ਆ ਉਹ ਤੋਂ ਪਹਿਲਾਂ ਇੱਕ ਨਾਲ ਪੰਦਰਾਂ ਵੀਹ ਕਿਲੋ ਜਿਹੜੀ ਯੂਰੀਆ ਵਾ ਉਹ ਜ਼ਰੂਰ ਪਾ ਲੈਣੀ ਆ, ਕਿਉਂਕਿ ਇਹਦੇ ਵਿੱਚ ਨਾਈਟ੍ਰੋਜਨ ਨਹੀਂ ਹੈਗੀ। ਡਾਇਆ 'ਚ ਸਾਨੂੰ ਅਠਾਰਾਂ ਕਿਲੋ ਨਾਈਟ੍ਰੋਜਨ ਮਿਲ ਗਈ ਸੀ ਤੇ ਇਹਦੇ 'ਚ ਨਹੀਂ ਹੈਗੀ। ਸੋ ਇਸ ਕਰਕੇ ਜਿਹੜਾ ਵਾ ਉਹ ਅਠਾਰਾਂ ਜਿਹੜੀ ਆਪਾਂ ਯੂਰੀਆ ਪੰਦਰਾਂ ਵੀਹ ਕਿਲੋ ਜਿਹੜੀ ਆ ਉਹ ਪਾ ਲੈਣੀ ਨਾਲ। ਸੋ ਦੂਜਾ ਜਿਹੜਾ ਬਦਲ ਆ ਜਾਂਦਾ ਵਾ ਕਿ single super phosphate, single super phosphate ਵੀ ਜੇ ਆਪਾਂ ਪਾਉਣੀ ਪੈਂਦੀ ਹੈ ਤਾਂ ਫਿਰ ਵੀ ਸਾਨੂੰ ਉੱਥੇ ਤਿੰਨ ਬੋਰੀਆਂ ਸਿੰਗਲ ਸੁਪਰ ਫਾਸਫੇਟ ਤੇ ਵੀਹ ਕਿਲੋ ਜਿਹੜੀ ਆ ਉਹ ਯੂਰੀਆ, ਇਹ ਪਾ ਕੇ ਤੇ ਆਪਾਂ ਜਿਹੜੀ ਫਾਸਫੋਰਸ ਦੀ ਪੂਰਤੀ ਜਿਹੜੀ ਆਪਾਂ ਕਰ ਸਕਦੇ ਹਾਂ। ਤੀਜਾ ਬਦਲ ਆ ਜਾਂਦਾ ਹੈ ਨਾ ਕਰੋ N P K, nitrogen phosphorus potash. ਉਹਦੇ ਵਿੱਚ ਤੇ ਬਾਰਾਂ ਬੱਤੀ ਸੋਲਾਂ ਵੀ ਆ ਜਾਂਦੀ ਹੈ ਤੇ ਬਾਰਾਂ ਬੱਤੀ ਸੋਲਾਂ ਦਾ ਮਤਲਬ ਕਿ ਉਹਦੇ ਵਿੱਚ ਪੋਟਾਸ਼ ਵੀ ਹੈਗੀ ਆ, ਜਿਹੜੀ ਕਿ ਸਾਡੀ ਜ਼ਮੀਨ ਦੇ ਵਿੱਚ ਜਿੱਥੋਂ ਆਪਾਂ ਮਿੱਟੀ ਪਰਖ ਕਰਾਉਂਦੇ ਹਾਂ ਉਹਦੇ ਵਿੱਚ ਘਾਟ ਆ ਰਹੀ ਹੈ, ਖਾਸ ਕਰਕੇ ਨੀਮ ਪਹਾੜੀ ਇਲਾਕਿਆਂ ਦੇ ਵਿੱਚ। ਸੋ ਉਹਦੇ ਵਿੱਚ ਸਾਨੂੰ ਸੋਲਾਂ ਪਰਸੈਂਟ ਫਾਸਫੋਰਸ ਮਿਲ ਜਾਂਦੀ ਆ, ਬਾਰਾਂ ਪਰਸੈਂਟ ਨਾਈਟ੍ਰੋਜਨ ਮਿਲ ਜਾਂਦੀ ਆ ਤੇ ਬੱਤੀ ਪਰਸੈਂਟ ਜਿਹੜੀ ਆ ਉਹ ਸਾਨੂੰ ਫਾਸਫੋਰਸ ਮਿਲ ਜਾਂਦੀ ਹੈ। ਸੋ ਉਹ ਆਪਾਂ ਡੇਢ ਬੋਰੀ ਪਾ ਕੇ ਤੇ ਆਪਾਂ ਜਿਹੜੀ ਆ ਬੜੇ ਆਰਾਮ ਨਾਲ ਉਹਦਾ ਜਿਹੜਾ ਵਾ ਉਹ ਡਾਏ ਦੀ ਥਾਂ 'ਤੇ ਜਿਹੜਾ ਵਾ ਉਹਨੂੰ ਵਰਤ ਸਕਦੇ ਹਾਂ।
ਬਾਜ਼ਾਰ ਦੇ ਵਿੱਚ ਵੀਹ ਵੀਹ ਜ਼ੀਰੋ ਤੇਰਾਂ ਵੀ ਮਿਲਦੀ ਪਈ ਆ, ਉਹ ਵੀ ਵਰਤ ਸਕਦੇ ਆ। ਇਹ ਸਾਰੀਆਂ ਖਾਦਾਂ ਤੁਹਾਨੂੰ ਜਿਹੜੀ ਫਾਸਫੋਰਸ ਦੀ ਪੂਰਤੀ ਜਿਹੜੀ ਆ ਉਹ ਆਰਾਮ ਨਾਲ ਹੋ ਜਾਏਗੀ। ਸੋ ਕਿਉਂਕਿ ਫਾਸਫੋਰਸ ਤੱਤ ਜਿਹੜਾ ਵਾ ਬੜਾ ਜ਼ਰੂਰੀ ਆ, ਸੋ ਇਹ ਜੜ੍ਹਾਂ ਦੇ ਵਿਕਾਸ ਵਾਸਤੇ ਵੀ ਤੇ ਪੌਦਿਆਂ ਦੇ ਵਿਕਾਸ ਵਾਸਤੇ ਵੀ ਬਹੁਤ ਜ਼ਰੂਰੀ ਆ। ਸੋ ਇਹਨੂੰ ਜਿਹੜਾ ਵਾ ਜਿੰਨੀ ਸਿਫਾਰਿਸ਼ ਕੀਤੀ ਗਈ ਆ ਉਹਦੇ ਉਸੇ ਮਾਤਰਾ ਦੇ ਵਿੱਚ ਬਿਜਾਈ ਸਮੇਂ ਵਰਤੋ। ਜੇਕਰ ਤੁਹਾਡੇ ਖੇਤਾਂ ਦੇ ਵਿੱਚ ਪੋਟਾਸ਼ ਦੀ ਘਾਟ ਆ ਤਾਂ ਫਿਰ ਵੀਹ ਕਿਲੋ ਪੋਟਾਸ਼ ਵੀ ਪਾ ਲਓ, ਕਿਉਂਕਿ ਆਮ ਕਰਕੇ ਜਦੋਂ ਜਿੰਨੇ ਵੀ ਆਪਾਂ ਸੈਂਪਲ ਟੈਸਟ ਕਰਦੇ ਹਾਂ ਤੇ Punjab ਦੀ ਮਿੱਟੀ ਦੇ ਵਿੱਚ ਪੋਟਾਸ਼ ਦੀ ਘਾਟ ਪਾਈ ਜਾ ਰਹੀ ਹੈ ਤੇ ਪੋਟਾਸ਼ ਦਾ ਬਹੁਤ ਜ਼ਰੂਰੀ ਖੁਰਾਕੀ ਤੱਤ ਆ, ਜਿਹੜਾ ਕਿ ਆਪਾਂ ਅਣਗੌਲਿਆ ਕਰ ਜਾਂਦੇ ਹਾਂ, ਸਿਰਫ ਆਪਾਂ ਯੂਰੀਆ ਤੇ ਡਾਈ ਪਾਉਂਦੇ ਹਾਂ। ਤੇ ਪੋਟਾਸ਼ ਦੇ ਨਾਲ ਉਹਦੀ ਗੁਣਵੱਤਾ ਵੀ ਵੱਧਦੀ ਆ, ਉਹਦਾ ਝਾੜ ਵੀ ਵੱਧਦਾ ਵਾ, ਉਹਦੇ ਵਿੱਚ ਜਿਹੜਾ ਪਾਣੀ ਦੀ ਘਾਟ ਨੂੰ ਸਹਿਣ ਦਾ ਸ਼ਕਤੀ ਵੀ ਜਿਹੜੀ ਵੱਧਦੀ ਹੈ ਬੂਟਿਆਂ ਦੇ ਵਿੱਚ। ਸੋ ਇਸ ਕਰਕੇ ਆਪਾਂ ਬੈਲੈਂਸ ਸੰਤੁਲਿਤ ਖਾਦਾਂ ਦੀ ਵਰਤੋਂ ਕਰੀਏ, ਜਿਹਦੇ ਨਾਲ ਕਿ ਸਾਡੀ ਜੇ ਉਹ ਸੰਤੁਲਿਤ ਖਾਦਾਂ ਦੀ ਵਰਤੋਂ ਕਰੋਗੇ, ਤੁਹਾਡੀ ਜਿਹੜੀ ਪੈਦਾਵਾਰ ਜਿਹੜੀ ਹੋਈ ਆ ਉਹ ਵੀ ਤੁਹਾਡੀ ਉਹ ਉਹਦੇ ਵਿੱਚ ਵੀ ਕੁਆਲਿਟੀ ਹੋਊਗੀ, ਉਹਦੇ 'ਚ ਮਿਆਰੀਪਨ ਹੋਏਗਾ। ਤੇ ਜਦੋਂ ਆਪਾਂ ਖੁਰਾਕ ਉਹ ਖਾਵਾਂਗੇ ਤਾਂ ਸਾਡੇ ਵਿੱਚ ਵੀ ਕਮੀ ਜਿਹੜੀ ਉਹ ਨਹੀਂ ਆਏਗੀ। ਸੋ ਇਸ ਕਰਕੇ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਆਪਾਂ ਡਾਇਆ ਦੀ ਡਾਇਆ ਖਾਦ ਆ ਉਹਦੇ ਵਿਕਲਪ ਵਜੋਂ triple super phosphate, single super phosphate, ਕਿਸਾਨ ਖਾਦ ਜਿਹਨੂੰ ਆਪਾਂ ਐਨ ਪੀ ਕੇ ਕਹਿੰਦੇ ਆ, ਉਹ ਵੀ ਵਰਤ ਸਕਦੇ ਹਾਂ, ਵੀਹ ਵੀਹ ਜ਼ੀਰੋ ਤੇਰਾਂ ਵੀ ਵਰਤ ਸਕਦੇ ਹਾਂ, ਸੋਲਾਂ ਸੋਲਾਂ ਜ਼ੀਰੋ ਦੇ ਮਿਕਸਰ ਜਿਹੜੇ ਕਾਫੀ ਮਿਲਦੇ ਪਏ ਆ, ਜਿਹੜੇ ਕਿ ਆਪਾਂ ਆਰਾਮ ਨਾਲ ਵਰਤ ਸਕਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।